ਪਾਸੇ ਕਰ ਦੋ।
ਸਰ, ਸਾਹਮਣੇ ਦੇਖਿਓ ਜੀ।
ਤੁਹਾਨੂੰ ਇਹ ਲੱਗਦਾ ਵੀ ਸਾਨੂੰ ਬਿਨਾਂ ਪੁੱਛੇ ਤੁਸੀਂ ਕਰਾ ਲਿਆ, ਉਵੇਂ ਨਹੀਂ ਹੁੰਦਾ। ਅਸੀਂ ਅੱਖਾਂ ਮੀਚਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਆ ਜਾਓ ਬਲਜਿੰਦਰ, ਆ ਜਾਓ।
Thank you.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਇਹ ਸਾਡਾ ਨਵਾਂ ਮੁੰਡਾ ਆਇਆ ਹੋਇਆ ਜੀ, ਆਪਣੇ ਦਬੜੀ ਖਾਨੇ ਤੋਂ। ਅੱਛਾ। ਸਿਕਿਉਰਿਟੀ ਦੇ ਫਾਦਰ ਦੀ ਇਲੈਕਸ਼ਨ ਦੌਰਾਨ ਡੈਥ ਹੋ ਗਈ।
ਅੱਛਾ, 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 ਅੱਛਾ। ਵਾਹ ਜੀ ਵਾਹ। ਪ੍ਰਿੰਸੀਪਲ ਦੇ ਪਾਸ।
ਨਹੀਂ, ਨਹੀਂ ਜੀ, ਨਹੀਂ।
ਇਹ ਤਾਂ ਯਾਰ ਜਿਹੜਾ ਸੰਸਥਾ ਦਾ ਮੁਖੀ ਹੁੰਦਾ, ਉਹਦੇ ਤੇ ਡਿਪੈਂਡ ਕਰਦਾ ਹੁੰਦਾ ਵੀ ਸੰਸਥਾ ਕਿਸ ਤਰ੍ਹਾਂ ਚੱਲਦੀ ਹੈ।
ਹਾਂ, ਇੱਕ ਨਾ ਹੁਣੀ ਇਹ ਸਮਾਰਟ ਕਲਾਸਰੂਮ ਆ ਜੀ, ਇਹ ਹੈਲਥ ਕੇਅਰ ਦਾ, ਬਿਊਟੀ ਐਂਡ ਵੈਲਨੈਸ ਦਾ ਰੂਮ ਹੈ ਜੀ। ਇਹ ਪ੍ਰੋਪਰ ਕਮਰਾ ਤਿਆਰ ਕੀਤਾ ਹੋਇਆ। ਇਹ ਦੋ ਟੀਚਰਸ ਇੱਥੇ ਵੀ ਸਾਡੇ ਕੋਲ ਆ, ਮੈਡਮ ਪਾਇਲ ਆ, ਮਨਦੀਪ ਮੈਡਮ। ਤੇ ਇਹ ਬੱਚਿਆਂ ਨੂੰ ਸਾਰੀ ਇਹਦੇ ਤੇ ਜਿਵੇਂ ਬਾਕੀ ਪਹਿਲਾਂ ਅੰਗਰੇਜ਼ੀ, ਪੰਜਾਬੀ ਤੇ ਦੂਜੇ ਸਬਜੈਕਟ ਪੜ੍ਹਦੇ ਸੀ, ਟੋਟਲੀ ਸਾਰੇ ਹੈਲਥ ਨਾਲ ਸੰਬੰਧਿਤ ਆ, ਕਾਸਮੈਟੋਲੋਜੀ ਦਾ ਜੀ।
ਅੱਛਾ।
ਇਹ ਸਾਰੀਆਂ ਬੱਚੀਆਂ ਇਹ ਤੋਂ ਪੜ੍ਹਨ ਦੇ ਬਾਅਦ ਇਹਨਾਂ ਨੇ ਆਪਦੇ ਹੁਨਰ ਦੇ ਵਿੱਚ ਕੰਮ ਕਰਦੀਆਂ ਜੀ ਇਹਦੇ ਨਾਲ।
ਵਾਹ।
ਇਹ ਕਲਾਸਰੂਮ ਹੈ, ਇਹ ਤੋਂ ਅੱਗੇ ਲੈਬ।
ਕੋਈ ਪੰਜਾਬ ਦਾ ਕੋਈ ਨੋਬਲ ਲੌਰੇਟ ਉਹ ਵੀ ਲਾਓ ਇੱਥੇ।
ਉਹ ਸੀ ਜੀ ਪੰਜਾਬ ਸਰਕਾਰ।
ਉਹ ਪੰਜਾਬ ਸਰਕਾਰ ਤਾਂ ਹੈਗੀ ਆ, ਪੰਜਾਬ ਦਾ ਕੋਈ ਨੋਬਲ ਪ੍ਰਾਈਜ਼ ਵਿਜੇਤਾ ਕਿਹੜੇ ਕਿਹੜੇ ਹੋਏ ਆ ਪੰਜਾਬ ਦੇ? ਇੱਕ ਤਾਂ ਹਰਗੋਬਿੰਦ ਖੁਰਾਣਾ।
ਨਹੀਂ ਸਰ, ਹੈਲਥ ਨਾਲ ਸੰਬੰਧਿਤ ਆ ਨਾ।
ਉਹ ਯਾਰ, ਹੈਲਥ ਨਾਲ ਤਾਂ ਇਹ ਬੱਚਿਆਂ ਨੂੰ ਪਤਾ ਹੋਵੇ ਵੀ ਅਸੀਂ ਇਹ ਉਸ ਧਰਤੀ 'ਚ ਹੈ ਜਿੱਥੇ ਬੜੇ ਵੱਡੇ ਵੱਡੇ ਲੋਕ ਹੋਏ ਆ।
ਜ਼ਿਆਦਾਤਰ ਲਵਾ ਲੈਣੇ ਜੀ। ਲਾਲਾ ਲਾਜਪਤ ਰਾਏ ਜੀ ਹੈਗਾ ਜੀ, ਅਬਦੁਲ ਕਲਾਮ ਆ, ਸਾਵਿਤਰੀ ਬਾਈ ਫੂਲੇ ਹੈਗਾ, ਉਹ ਕਰਾ ਲੈਣੇ ਜੀ ਆਪਾਂ।
ਉਹ ਪੰਜਾਬ ਦੀ ਹਿਸਟਰੀ ਜਿਹੜਾ ਇਹਨਾਂ ਨੂੰ ਮਾਣ ਹੋਵੇ ਇਸ ਧਰਤੀ ਤੇ, ਠੀਕ ਹੈ ਨਾ? ਦੇ should ਨੋ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਹੋਏ ਆ, ਜਿਨ੍ਹਾਂ ਨੇ ਸਾਰਿਆਂ ਨੂੰ ਇੱਕ ਕਰਤਾ ਹੈ। ਗੁਰੂ ਨਾਨਕ ਪਾਤਸ਼ਾਹ ਦਾ ਸੁਨੇਹਾ ਸਭੈ ਸਾਂਝੀਵਾਲ ਸਦਾਇ, ਉਹ ਇੱਥੋਂ ਹੋਇਆ। ਇਹ ਬੱਚਿਆਂ ਦੇ ਮਨ 'ਚ ਦੱਸਣਾ ਚਾਹੀਦਾ, ਠੀਕ ਹੈ ਜੀ? ਇੱਥੋਂ ਦੇ ਨਰਿੰਦਰ ਕਪਾਨੀ, ਜਿਹੜਾ ਤੁਹਾਡਾ ਆਪਟਿਕਸ ਜਿਹੜੀ ਆ।
ਉਹ ਬਈ ਆਜੋ ਕੁੜੀਓ, ਨਾਲ ਆਓ। ਪਿੰਦਰ ਆਜੋ ਜੀ।
ਕੌਣ ਹੈ ਇੰਚਾਰਜ, ਕੌਣ ਹੈ ਇਸ ਲੈਬ ਦਾ?
ਪਾਇਲ।
ਆਓ ਜੀ, ਆ ਜਾਓ, ਆ ਜਾਓ। ਹਾਂ, ਤੁਸੀਂ ਕਰੋ।
ਸਰ, ਨਾਲ ਹੋ
ਯਾਰ, ਇੱਕ ਮਿੰਟ ਪਿੱਛੇ ਆ ਜਾਓ। ਹਾਂਜੀ। ਚਲੋ ਕੋਈ ਨਹੀਂ, ਸਰ ਦੇ ਪੇਜ।
ਬੋਲੇ ਸੋ ਨਿਹਾਲ।
ਖੁਸ਼ ਰਹੋ ਬੱਚਿਓ। Thank you, thank you, thank you.
ਪੜ੍ਹਾਈ ਹੈ ਜੀ ਇੱਥੇ ਪਲੱਸ 1 ਤੇ 2 ਦੀ ਔਰ ਟੋਟਲੀ ਸਬਜੈਕਟ ਇਹਦੇ ਨਾਲ ਰਿਲੇਟਡ ਆ, ਜਿਵੇਂ ਕਾਸਮੈਟੋਲੋਜੀ, ਹੇਅਰ ਦੀ, ਸਕਿਨ ਦੀ ਤੇ ਮੇਕਅਪ ਆ, ਮਹਿੰਦੀ ਹੈ, ਟੋਟਲੀ ਜਿਹੜਾ ਉਹਦਾ ਹੈਗਾ ਬਿਊਟੀ ਐਂਡ ਵੈਲਨੈਸ ਨਾਲ ਹੈ।
ਹਾਂ ਹਾਂ ਅੱਛਾ, ਤੇ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਸਰ, ਮੇਰੀ ਗ੍ਰੈਜੂਏਸ਼ਨ ਹੈ, ਪਲੱਸ ITI ਹੈ ਸਰ, ਪਲੱਸ ਇਹਨੇ ਇੰਸਟ੍ਰਕਟਰ ਟ੍ਰੇਨਿੰਗ ਹੈ ਜੈਪੁਰ ਤੋਂ।
ਅੱਛਾ, ਬਿਊਟੀ ਐਂਡ ਵੈਲਨੈਸ,
ਹਾਂਜੀ ਸਰ, CITS।
Good.
ਉਧਰਲਾ ਦਰਵਾਜ਼ਾ ਨਹੀਂ ਖੁੱਲ੍ਹਿਆ। ਅੱਛਾ,
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਸੋਹਣਾ, ਬਹੁਤ ਸੋਹਣਾ ਬਣਾਇਆ, ਬਹੁਤ ਸੋਹਣਾ, ਵੈਰੀ ਗੁੱਡ।
ਔਰ ਇਹ ਸਾਡੇ ਕੋਲ ਦੋ ਟ੍ਰੇਡਾਂ ਦਿੱਤੀਆਂ ਜੀ, ਹੈਲਥ ਕੇਅਰ ਤੇ ਬਿਊਟੀ ਐਂਡ ਵੈਲਨੈਸ।
ਹੂੰ
ਇਹਦੇ ਚ ਦੱਸੀ ਹੈ ਔਰ ਇਹਦਾ ਫਾਇਦਾ ਬਹੁਤ ਹੈ ਜੀ।
ਹੂੰ
ਜਿੰਨੇ ਬੱਚੇ ਤੋਂ ਸਾਡੇ ਕੋਲੋਂ ਪਹਿਲਾਂ ਕਰਕੇ ਗਏ, ਹੁਣ ਤਾਂ ਪੰਜਾਬ ਸਰਕਾਰ ਨੇ ਹੁਣ ਕੀਤਾ, ਪਹਿਲਾਂ ਨੈਸ਼ਨਲ ਲੈਵਲ ਦਾ ਸੀ, ਉਹਦੇ 'ਚ ਬਹੁਤ ਸਾਰੇ ਬੱਚੇ ਜਿਹੜੇ ਆ ਉਹਦੇ 'ਚ ਸੈੱਟ ਆ ਹਸਪੀਟਲ।
ਵੈਲ, ਬਹੁਤ ਅੱਛਾ। ਅੱਛਾ, ਤੇ ਇੱਥੇ ਪੰਜਾਬੀ ਚ ਨਹੀਂ ਹੋ ਸਕਦਾ ਸੀ?
ਪੰਜਾਬੀ 'ਚ ਨਹੀਂ ਸਾਨੂੰ ਮਿਲੀ ਉਹਦੇ 'ਚ ਆ ਜੀ, ਜਿਹੜੇ ਸਿਸਟਮ 'ਚ ਮਿਲੇ।
ਨਹੀਂ, ਇਹ ਸਿਸਟਮ ਠੀਕ ਕਰੋ, ਪੰਜਾਬੀ ਪੰਜਾਬੀ ਲਾਓ।
ਤੇਰਾ ਤਾਂ ਹੋ ਗਿਆ ਜੀ, ਕਰ ਦਾਂਗੇ ਫਿਰ। ਨਹੀਂ, ਇਹ ਟੋਟਲੀ ਸਰ ਟੋਟਲੀ ਇਹਨਾਂ ਦੀ ਪੜ੍ਹਾਈ ਉਹਦੇ 'ਚ ਹੈ।
ਮਤਲਬ ਮੈਂ ਹਿੰਦੀ ਦੇ ਅਗੇਂਸਟ ਨਹੀਂ ਹਾਂ।
ਹਿੰਦੀ ਦੇ ਤਾਂ ਤੁਸੀਂ ਅਗੇਂਸਟ ਨਹੀਂ ਹੈਗੇ, ਪਰ ਟੋਟਲ ਜਿਹੜੀ ਇਹਨਾਂ ਦੀ ਪੜ੍ਹਾਈ ਹੈ, ਕਿਉਂਕਿ ਇਹਨਾਂ ਨੇ ਅਗਾਂਹ ਜਾ ਕੇ ਉਹਦਾ ਫਿਊਚਰ ਬਣਾਉਣਾ, ਟੋਟਲੀ ਅੰਗਰੇਜ਼ੀ 'ਚ ਹੈ।
ਹਾਂ, ਪਰ
ਉੱਥੇ ਜਾ ਕੇ ਬਹੁਤ ਸਮੱਸਿਆ ਆਉਣੀ ਇਹਨਾਂ ਨੂੰ।
ਯਾਰ ਜੇ ਹੁਣ ਕਹੂ, ਜੇ ਬੱਚਾ ਕਹੂਗਾ ਮੇਰੇ ਚਿੱਤ ਨੂੰ ਘਾਊਂ ਜਾਂਦਾ, ਅੰਗਰੇਜ਼ੀ ਕੀ ਕਹੂੰਗੇ ਤੁਸੀਂ?
ਔਰ ਲੱਭ ਲਾਂਗੇ ਜੀ ਕੋਈ ਭਾਸ਼ਾ।
ਉਹ ਲੱਭਣਗੇ ਨਾ ਉਹ ਅਸਲ ਦੇ ਵਿੱਚ।
ਚਲੋ ਨਹੀਂ, ਇਹ ਕਰਦੇ ਆ ਉਹਦੇ ਤੇ ਜੀ।
ਹਾਂ, ਇਹ ਤੁਸੀਂ ਨਾ ਢੁੱਡਰਕਾ ਬਣਾ ਰਹੇ ਬੱਚਿਆਂ ਨੂੰ, ਐ ਨਹੀਂ ਹੁੰਦਾ। ਅੰਗਰੇਜ਼ੀ ਜਿੱਥੇ ਜਿਹੜਾ ਇਹਨਾਂ ਕੋਲ ਪੇਸ਼ੈਂਟ ਆਉਣਾ, ਉਹ ਅੰਗਰੇਜ਼ੀ ਦੱਸੂਗਾ ਕਿ ਕਿਦਾਂ?
ਨਹੀਂ, ਇਹਨਾਂ ਦੀ ਸਟੱਡੀ ਦੀ ਗੱਲ ਆ ਸਰ, ਸਟੱਡੀ ਹੁਣ ਚਲੋ ਆਪਾਂ ਉਹਦੇ ਤੇ ਕਰ ਲੈਨੇ ਜੀ, ਉਹਦੇ ਤੇ ਵਰਕ ਕਰ ਲੈ।
ਉਹ ਸਟੱਡੀ ਯਾਰ, ਸਟੱਡੀ ਕਰੋ, ਸਟੱਡੀ ਕਰੋ, ਹਾਂ ਸਟੱਡੀ ਕਰੋ। ਨਹੀਂ, ਜਿਹੜੀ ਮਦਰ ਟੰਗ ਹੈ ਉਹਨੂੰ ਹਮੇਸ਼ਾ ਅੱਗੇ ਰੱਖਣਾ।
ਨਹੀਂ, ਉਹਦੇ ਤੇ ਕੰਮ ਕਰ ਲੈਨੇ ਆ ਸਰ।
ਜੇ ਤੁਸੀਂ ਬੱਚਿਆਂ ਨੂੰ ਆਊਟਸਟੈਂਡਿੰਗ ਬਣਾਉਣਾ ਹੈ, ਬੱਚਿਆਂ ਨੂੰ ਕਮਾਲ ਦੇ ਬੱਚੇ ਬਣਾਉਣਾ ਹੈ, then they should be instructed in their mother tongue.
ਚਲ
ਹੁਣ ਡਾਕਟਰ ਹੈ, ਡਾਕਟਰ ਨੂੰ ਜੇ ਇਹ ਨਹੀਂ ਪਤਾ ਵੀ ਮੇਰੇ ਹੌਲ ਦਾ ਪੈਂਦਾ, ਤੇ ਉਹ ਪਹਿਲਾਂ ਅੰਗਰੇਜ਼ੀ ਸਿੱਖ ਕੇ ਆ ਹੌਲ ਦੀ, ਫੇਰ ਦੱਸ ਬੀਬੀ ਮੈਨੂੰ,
ਚਲੋ ਟਰਾਈ ਕਰ ਲੈਂਦੇ।
ਠੀਕ ਹੈ ਨਾ? ਸੋ ਇਸ ਕਰਕੇ ਹਾਂ, ਟਰਾਈ ਨਹੀਂ, we should do it, we should do it.
ਮੈਂ ਕੁੜੀਆਂ ਵਾਲੇ school ਚ ਆ, ਮੈਂ ਮੂਵੀ ਕਰਦਾ ਕੁੜੀਆਂ ਵਾਲੇ School ਚੋਂ।
ਹਾਂ, ਜੇ ਆਪਾਂ ਇੰਗਲੈਂਡ 'ਚ ਕੰਮ ਕਰਨਾ ਤੇ ਬੱਚਿਆਂ ਨੂੰ ਤਿਆਰ ਕਰਨਾ, ਫਿਰ ਠੀਕ ਆ।
ਇਹਦੇ ਬਾਰੇ ਕੋਈ ਪਤਾ ਨਹੀਂ ਜੀ ਇਹਨਾਂ ਨੇ ਕਿੱਥੇ ਕਿੱਥੇ ਉਡਾਰੀ ਮਾਰਨੀ ਇਹਨਾਂ ਨੇ, ਇਹ ਨਹੀਂ ਪਤਾ ਹੈਗਾ ਜੀ।
ਹਾਂ, ਉਹੀ ਨਾ, ਹਾਂ, ਨਹੀਂ ਨਹੀਂ, ਫਿਰ ਠੀਕ ਆ, ਪਰ ਨਹੀਂ, ਹਾਂ, ਸੋ ਮਤਲਬ ਪਰ ਐਂ ਜੇ ਲੱਗਣਾ ਚਾਹੀਦਾ ਯਾਰ, ਹਾਂ, ਐਂ ਜੇ ਲੱਗਣਾ ਚਾਹੀਦਾ ਪ੍ਰਿੰਸੀਪਲ ਸਾਹਿਬ ਵੀ ਕੋਟਕਪੂਰੇ ਦੇ ਸਕੂਲ ਚ ਆਏ, ਐਂ ਨਾ ਲੱਗੇ ਵੀ ਜੌਨਪੁਰ ਦੇ ਸਕੂਲ 'ਚ ਖੜੇ।
ਉਹਨੂੰ ਤਿਆਰ ਕਰਾ ਲੈਣੇ, ਕਰਾ ਲੈਣੇ, ਕਰਾ ਲੈਣੇ। ਐਕਚੁਅਲੀ ਕੀ ਹੈ?
It should look like, should look like.
ਹਾਂ ਸਰ,
ਹੋਰ ਜੀ,
ਹਾਂਜੀ ਹਾਂਜੀ।
ਬੋਲੇ ਸੋ ਨਿਹਾਲ। ਵਾਹ ਜੀ ਵਾਹ, ਬਹੁਤ ਅੱਛੇ।
ਪ੍ਰਿੰਸੀਪਲ ਸਾਹਿਬ, ਅੱਜ ਜਿਹੜਾ ਪੰਜ ਕਮਰਿਆਂ ਦਾ ਉਦਘਾਟਨ ਕੀਤਾ ਹੈ, ਇਹਦੇ ਚ ਦੱਸਿਆ 70 ਲੱਖ ਰੁਪਈਆ ਖਰਚਾ ਹੋਇਆ ਤੇ ਸਪੀਕਰ ਸਾਹਿਬ ਕਹਿੰਦੇ 4 ਕਰੋੜ ਰੁਪਈਆ ਹੁਣ ਤੱਕ ਲਾਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪ੍ਰਭਜੋਤ ਸਿੰਘ, ਪ੍ਰਿੰਸੀਪਲ, ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ, ਬੜੇ ਮਾਣ ਨਾਲ ਦੱਸ ਰਿਹਾ ਹਾਂ ਕਿ ਸਾਡੇ ਕੋਲੇ ਅੱਜ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ, ਸਾਡੇ ਛੋਟੇ ਜਿਹੇ ਸੱਦੇ ਤੇ ਉਚੇਚੇ ਤੌਰ ਤੇ ਪਹੁੰਚੇ ਆ। ਅਸੀਂ ਜੀ ਆਇਆਂ ਨੂੰ ਕਹਿੰਦੇ ਆ। ਔਰ ਪਿਛਲੇ 6 ਸਾਲ ਤੋਂ ਮੈਂ ਸੰਸਥਾ ਦੇ ਵਿੱਚ ਸੇਵਾਵਾਂ ਨਿਭਾ ਰਿਹਾ। ਸ਼ਹਿਰ ਨਿਵਾਸੀਆਂ ਦੇ ਸਹਿਯੋਗ ਜਿੱਥੇ ਮੈਨੂੰ ਰਿਹਾ, ਉੱਥੇ ਪੰਜਾਬ ਸਰਕਾਰ ਦਾ ਬੜਾ ਵੱਡਾ ਹੱਥ ਰਿਹਾ ਹੈ। ਲਗਭਗ 4 ਕਰੋੜ ਰੁਪਏ ਦੇ ਕਰੀਬ ਇੱਥੇ ਅਸੀਂ ਖਰਚ ਕਰਕੇ ਸਾਰੀਆਂ ਬੁਨਿਆਦੀ ਸਹੂਲਤਾਂ ਪੂਰਾ ਕਰਨ ਦਾ ਯਤਨ ਕਰ ਰਹੇ ਹਾਂ, ਕਿਉਂਕਿ ਸਕੂਲ ਬਹੁਤ ਪੁਰਾਣਾ ਹੈ, ਇੱਥੇ ਬਹੁਤ ਜ਼ਰੂਰਤ ਸੀਗੀ। ਔਰ ਮੈਂ ਵਧਾਈ ਦੇਣਾ ਚਾਹੁੰਦਾ, ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਪੰਜਾਬ ਦੇ ਵਿੱਚ 40 ਸਕੂਲ ਹੁਨਰ ਸਿੱਖਿਆ ਲਈ ਚੁਣੇ ਨੇ ਪੂਰੇ ਪੰਜਾਬ ਤੋਂ, ਔਰ ਉਹਨਾਂ ਵਿੱਚ ਸਾਡਾ ਸਕੂਲ ਚੁਣਿਆ ਗਿਆ ਸਪੀਕਰ ਸਾਹਿਬ ਦੇ ਯਤਨਾਂ ਸਦਕਾ। ਔਰ ਇਹਦੇ ਲਈ ਸਾਨੂੰ 70 ਲੱਖ ਰੁਪਏ ਦੇ ਕਰੀਬ ਬਿਊਟੀ ਐਂਡ ਵੈਲਨੈਸ ਤੇ ਹੈਲਥ ਕੇਅਰ ਲਈ ਜਿਹੜਾ ਪ੍ਰੋਜੈਕਟ ਦਿੱਤਾ ਹੈ, ਸਾਰੀ ਪੜ੍ਹਾਈ ਇਹਦੀ ਕਰਨੀ, ਇਹਦੇ ਨਾਲ ਬੱਚੇ ਸਵੈ ਰੁਜ਼ਗਾਰ, ਸਵੈ ਨਿਰਭਰ ਹੋਣਗੇ। ਅਸੀਂ ਪੰਜਾਬ ਸਰਕਾਰ ਦੇ ਤੇ ਵਿਸ਼ੇਸ਼ ਤੌਰ ਤੇ ਸਪੀਕਰ ਸਾਹਿਬ ਦੇ ਬਹੁਤ ਧੰਨਵਾਦੀ ਹਾਂ, ਜਿਹੜੇ ਆਪਦੇ ਹਲਕੇ 'ਚ ਆਪਦੀਆਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਸਾਡੀ ਅਗਵਾਈ ਕਰਦੇ ਆ, ਔਰ ਉਮੀਦ ਕਰਦੇ ਆ ਕਿ ਇਸੇ ਤਰ੍ਹਾਂ ਸਾਡਾ ਜਿਹੜਾ ਹੱਥ ਫੜ ਕੇ ਅੱਗੇ ਤੋਰੀ ਜਾਣਗੇ ਤੇ ਅਸੀਂ ਇਲਾਕੇ ਦਾ ਜਿਹੜਾ ਨਾਮ ਆ ਸਾਡੇ ਬੱਚਿਆਂ ਨੇ ਰਾਸ਼ਟਰੀ ਪੱਧਰ ਤੇ ਲੈ ਕੇ ਗਈਆਂ। ਹੋ ਸਕਦਾ ਆਉਣ ਵਾਲੇ ਦਿਨਾਂ 'ਚ ਇੱਕ ਸਾਡਾ ਬੱਚਾ ਅੰਤਰਰਾਸ਼ਟਰੀ ਪੱਧਰ ਤੇ ਵੀ ਜਾਵੇ, ਸਾਨੂੰ ਉਮੀਦ ਹੈ। ਔਰ ਇਸੇ ਤਰ੍ਹਾਂ ਅਸੀਂ ਜਿਹੜਾ ਸੰਸਥਾ ਦੀ ਮੈਂ ਤੇ ਮੇਰਾ ਸਟਾਫ ਸੇਵਾ ਕਰਦੇ ਰਹੀਏ।
ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਕਿ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ ਵਿਖੇ ਹੈਲਥ ਐਂਡ ਵੈਲਨੈਸ ਲੈਬ ਔਰ ਬਿਊਟੀ ਜਿਹੜੀ ਐਂਡ ਕੇਅਰ ਲੈਬ, ਜਿਹਦਾ ਕਿ 70 ਲੱਖ ਰੁਪਏ ਦਾ ਇੱਥੇ ਖਰਚਾ ਆਇਆ ਪੰਜਾਬ ਸਰਕਾਰ ਵੱਲੋਂ। ਇੱਕ ਬਹੁਤ ਹੀ ਸਟੇਟ ਆਫ ਆਰਟ ਜਿਹੜੇ ਸਾਡੇ ਬੱਚਿਆਂ ਨੂੰ ਤਿਆਰ ਕਰਨ ਵਾਸਤੇ ਜਿਹੜੇ ਮਤਲਬ ਬਹੁਤ ਵਧੀਆ ਤਰੀਕੇ ਨਾਲ ਮਾਡਰਨ ਜਿਹੜਾ ਹੈ ਇਨਫਰਾਸਟ੍ਰਕਚਰ ਦਿੱਤਾ ਗਿਆ। ਔਰ ਪਿਛਲੇ 4 ਸਾਲਾਂ ਦੇ ਵਿੱਚ ਕਿੰਨੇ ਪੈਸੇ ਖਰਚਦੇ ਜੀ ਆਪਾਂ ਇੱਥੇ ਸਕੂਲ 'ਚ?
ਲਗਭਗ 4 ਕਰੋੜ।
ਲਗਭਗ 4 ਕਰੋੜ। ਮਤਲਬ ਜੇ ਮੈਂ ਆਪਦੇ ਮੂੰਹੋਂ ਕਹਿੰਦਾ ਤੇ ਉਹ ਕਹਿਣਾ ਸੀ ਪਤਾ ਨਹੀਂ ਲੀਡਰ ਬੋਲ ਗਿਆ ਹੈ।
ਨਹੀਂ, ਨਹੀਂ, ਬਿਲਕੁਲ।
ਇੰਨੇ ਪੈਸੇ ਹਿਸਟਰੀ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਆਈਆਂ, ਜੇ ਆਪਾਂ ਇਕੱਠੇ ਕਰ ਲਈਏ, ਨਹੀਂ ਬਣੇ ਹੋਣੇ 70 ਸਾਲਾਂ 'ਚ, 70 ਸਾਲਾਂ 'ਚ। ਸੋ ਇਹ ਪਿਛਲੇ 4 ਸਾਲਾਂ 'ਚ 4 ਕਰੋੜ ਰੁਪਈਆ ਅਸੀਂ ਸਰਕਾਰੀ ਸਕੂਲ ਦੇ ਵਿੱਚ ਕੀਤਾ, ਜਿੱਥੇ ਸਾਡੇ ਬੱਚੇ ਪੜ੍ਹਦੇ ਆ। ਇੱਕ ਇੱਕ ਸਕੂਲ ਦੇ ਵਿੱਚ ਜਿੱਥੇ ਸਾਡੇ ਬੱਚੇ ਪੜ੍ਹਦੇ ਆ, ਆਮ ਲੋਕਾਂ ਦੇ ਬੱਚੇ ਪੜ੍ਹਦੇ ਆ, ਗਰੀਬਾਂ ਦੇ ਬੱਚੇ ਪੜ੍ਹਦੇ ਆ, ਉੱਥੇ ਕੀਤਾ, ਕਿਉਂਕਿ ਇਹ ਸਰਕਾਰ ਸਿੱਖਿਆ ਤੇ ਸਿਹਤ ਤੇ ਸਭ ਤੋਂ ਵੱਧ ਫੋਕਸ ਦੇ ਰਹੀ ਹੈ। 17,000 ਕਰੋੜ ਰੁਪਏ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਤੇ ਖਰਚ ਕੀਤਾ ਗਿਆ। ਔਰ ਸਭ ਤੋਂ ਵੱਡੀ ਗੱਲ, ਮੈਂ ਵਧਾਈ ਦਿੰਦਾ ਜਿਹੜੀ ਤੁਹਾਨੂੰ ਸਿਹਤ ਬੀਮਾ ਦਿੱਤੀ ਮੁੱਖ ਮੰਤਰੀ ਸਾਹਿਬ ਨੇ, ਹਰੇਕ ਪਰਿਵਾਰ ਨੂੰ ਬਿਨਾਂ ਕਿਸੇ ਭੇਦਭਾਵ ਦੇ 10 ਲੱਖ, 10 ਲੱਖ ਦਾ ਸਿਹਤ ਬੀਮਾ। ਬਿਜਲੀ ਦੇਖੋ ਮੁਫਤ, ਮਤਲਬ ਕੁਆਲਿਟੀ ਦੇ ਕੰਮ, ਉਮਦਾ ਕੰਮ, ਬਹੁਤ ਵਧੀਆ ਕੰਮ। ਸੜਕਾਂ ਦੇ ਜਾਲ ਵਿਛਾਏ ਜਾ ਰਹੇ ਆ ਔਰ ਉਹ ਵੀ ਕੁਆਲਿਟੀ ਦੀਆਂ, ਨਾਲ ਮੇਨਟੇਨੈਂਸ ਦਾ ਪੈਸਾ ਵੀ ਦਿੱਤਾ ਜਾ ਰਿਹਾ ਸੜਕਾਂ। ਸੋ ਅੱਜ ਮੈਂ ਪ੍ਰਿੰਸੀਪਲ ਸਾਹਿਬ ਤੁਹਾਨੂੰ ਵਧਾਈ ਦਿੰਦਾ, ਇਹ ਤੁਹਾਡੀ ਵੀ ਹਿੰਮਤ ਹੈ ਇਹਦੇ 'ਚ।
ਕਲਰ ਕੋਡਿੰਗ ਲਈ ਦਿੱਤਾ ਜੀ ਸਾਨੂੰ 12 ਕੁ ਲੱਖ ਰੁਪਏ, ਸਾਰੇ ਸਕੂਲ ਦੀ ਸੇਮ ਹੋ ਜਾਣੀ।
12 ਲੱਖ ਹਾਂ, ਸਾਰੇ ਸਕੂਲ ਦੀ ਸੇਮ ਹੋ ਜਾਣੀ ਹੈ। ਸੋ ਪੈਸੇ ਦੀ ਕੋਈ ਕਮੀ ਨਹੀਂ। ਇਹਦੇ ਵਾਸਤੇ ਵੀ ਤੁਸੀਂ ਮੰਗਿਆ ਇਹਦਾ ਇੰਟਰਲੌਕ ਵਾਸਤੇ, ਇਹਦਾ ਪ੍ਰੋਜੈਕਟ ਬਣਾ ਕੇ ਭੇਜ ਦੇ ਤੇ ਪੈਸੇ ਵੀ ਆ ਜਾਣ।
ਇਹਦੇ ਲਈ ਸਾਨੂੰ 10 ਲੱਖ ਰੁਪਈਆ ਚਾਹੀਦਾ ਜੀ। ਇਹ ਹਾਈ ਸਕੂਲ ਦੀ ਸਾਡੀ ਨਾ ਜੀ ਹਾਈ ਵਿੰਗ ਦੀ ਮਾਰਨਿੰਗ
ਸਾਰਾ ਕੁਝ, ਸਾਰਾ ਕੁਝ ਹੋਊਗਾ।